ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ, ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਤਾਜੀ ਸੂਈ ਝੋਟੀ, ਦੂਜਾ ਸੂਆ, ਦੂਜੇ ਨੰਬਰ ਤੇ ਤੀਜਾ ਸੂਆ ਮੱਝ ਪੰਜਾਬ ਵਾਲੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਐਡਰੈਸ ਜੀ ਆਪਣਾ ਪਿੰਡ ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਉਨਾਨਵੇਂ ਛੇ ਤਿਰਾਸੀ ਜ਼ੀਰੋ ਸਤਾਹਠ ਚਾਲੀ ਬਾਈ।
ਉਨਾਨਵੇਂ ਛੇ ਸੌ ਤਿਰਾਸੀ ਜ਼ੀਰੋ ਸਤਾਹਠ ਚਾਲੀ। ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਨਾ ਵੀਰੇ, ਕਿੰਨਵਾਂ ਸੂਆ ਹੈਗੀ?
ਦੂਜਾ ਸੂਆ ਬਾਈ।
ਦੂਜਾ ਸੂਆ। ਸੂਈ ਨੂੰ ਕਹਿ ਦਿਨ ਹੋਗੇ ਭਰਾ?
ਸੂਈ ਬਾਈ ਨੂੰ ਹੋ ਗਏ ਚਾਰ ਪੰਜ ਦਿਨ ਹੋ ਗਏ ਮੰਨ ਕੇ।
ਸੂਈ ਨੂੰ ਵੀਰ ਕਹਿੰਦਾ ਚਾਰ ਪੰਜ ਦਿਨ ਹੋ ਗਏ। ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
ਬੋਲਾ ਬਾਈ ਹੁਣ ਗਿਆਰਾਂ ਕਿਲੋ ਹੋਊ, ਦਸ ਗਿਆਰਾਂ ਕਿਲੋ।
ਗਿਆਰਾਂ ਕਿਲੋ ਕੰਡੇ ਵਾਲਾ ਹੈਗਾ, ਮਤਲਬ ਦਸ ਤੋਂ ਦਸ ਮੰਨ ਕੇ ਲੈ ਲੈ ਜਿਹੜੇ ਵੀਰ ਨੇ ਸੌਦਾ ਜਿਹੜੇ ਵੀਰ ਨੇ ਸੌਦਾ ਕਰਨਾ, ਦਸ ਕਿਲੋ ਮੰਨ ਕੇ ਸੌਦਾ ਕਰ ਸਕਦੇ।
ਹਾਂ ਬਾਈ, ਦਸ ਗਿਆਰਾਂ ਕਿਲੋ। ਹਾਂ, ਦਸ ਮੰਨ ਕੇ ਲੈ ਲੈ ਬਾਈ।
ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਰਿੰਗ ਸਿੰਗ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ ਮਜ਼ਬੂਤ ਆ ਝੋਟੀ ਦੀ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਮੁੱਠੀ ਵਾਲਾ, ਹੱਥੀ ਚਬਾਈ ਵਾਲਾ ਲੱਗਿਆ। ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਹਵਾਨੇ ਤੇ ਬੇਨਜ ਬੂੰਜ ਵੀ ਚੰਗੀਆਂ ਨੇਗੀਆਂ ਝੋਟੀ ਦੇ। ਵੀਰ ਨੇ ਦੂਜਾ ਕਿਹਾ, ਤੁਸੀਂ ਤੀਜਾ ਸੂਆ ਮੰਨ ਕੇ ਸੌਦਾ ਕਰ ਸਕਦੇ ਹੋਗੇ। ਚਾਰ ਤੋਂ ਪੰਜ ਦਿਨਾਂ ਦਾ ਸੂਆ ਹੈਗਾ। ਤੋਰੇ ਤਾਰੇ ਦੀ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਰਿੰਗ ਸਿੰਗ, ਬਾਕੀ ਹਵਾਨੇ ਤੇ ਬੇਂਜ ਦੇਖ ਸਕਦੇ ਹੋਗੇ, ਬਹੁਤ ਚੰਗੀਆਂ ਨੇ। ਦਸ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਐਤਕੀ ਬਾਰਾਂ ਤੇਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਤੇ ਵੀਰੇ ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਹੈ?
ਤਾਰਾ ਗੁਰਾ ਬਾਈ ਜਮਾ ਚਵਾਈ ਪੋਲੀ ਆ।
ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਆ ਦੋਸਤੋ। ਬੱਚਾ ਆਪਾਂ ਤੁਹਾਨੂੰ ਲਾ ਕੇ ਦਿਖਾਤਾ। ਥਣ ਤਨੋੜ ਤੋਂ ਝੋਟੀ ਦਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਮਜ਼ਬੂਤ ਹੈ। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਬਾਈ ਇੱਕ ਪੰਦਰਾਂ ਕਰ ਦਿੰਦੇ,
ਮਾਨਤਾਨ ਵਾਲਾ ਦੱਸ ਵੀਰੇ, ਮੰਡੀਆਂ ਵਾਲਾ ਮੁੱਲ ਨਾ ਕਰ, ਜਮਾਂ ਹਾਂ ਨਾ ਇਹ ਚ ਪਾਉਣ ਵਾਲੇ ਦਾ, ਜੇਬ ਚ ਪਾਉਣ ਵਾਲੇ ਦੱਸ ਦੇ।
ਇੱਕ ਦਸ ਦੀ ਦੇ ਦਾਂਗੇ ਬਾਈ ਯਾਰ।
ਪੰਜ ਪੁੰਜ ਦੀ ਹੋ ਜੂ ਭਰਾ?
ਕਰ ਦੇ ਬਾਈ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਵੀਰਾਂ ਤੋਂ ਟੌਪ ਕਲਾਸ ਹਰਿਆਣੇ ਵਾਲੀ ਵੱਡੇ ਕੱਦ ਕਾਠ ਵਾਲੀ ਝੋਟੀ ਲੈ ਕੇ ਦੇ ਰਹੇ ਹਾਂ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਹੋ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ। ਬਾਕੀ ਹਵਾਨੇ ਤੇ ਬੇਂਜ ਵੀ ਬਹੁਤ ਚੰਗੀਆਂ ਨੇ। ਰਿੰਗ ਸਿੰਗ। ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਮੱਝ ਦੇਖੀ ਜਾਂਦੇ ਹੈਗੇ, ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਨੂੰ?
ਇਹ ਬਾਈ ਕੱਲ ਸੂਈ ਹੈਗੀ, ਹੁਣ ਝੋਟੀ ਬੋਲੇ ਕੋਲ ਖਾਲੀ ਆ।
ਕੱਲ ਦੀ ਸੂਈ ਆ ਦੋਸਤੋ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਕੜਵਾਂ ਥਣ, ਪੂਰੇ ਫੁੱਲ ਸਾਈਜ਼ ਦੇ ਵਿੱਚ ਮੈਂ ਕਹਿ ਸਕਦੇ ਹਾਂ, ਜਿਵੇਂ ਆਮ ਮੁੰਬਈ ਵਾਲੀ ਮੈਂਹ ਹੁੰਦੀ ਆ ਵੱਡੇ ਕੱਦ ਕਾਠ ਵਾਲੀ, ਓਡਾ ਕੱਦ ਕਾਠ ਹੈ।
ਹੁਣ ਤਾਂ ਬਾਈ ਇਕੱਲੀਆਂ ਧਾਰਾਂ ਹੀ ਛੱਡੀਆਂ।
ਰਿੰਗ ਸਿੰਗ, ਬਰੀਕ ਚਮੜੀ ਦੀ, ਸਟਰਕਚਰ ਵੀ ਮੈਂਹ ਦਾ ਚੰਗਾ। ਵੀਰੇ ਦੁੱਧ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ?
ਦੂਜੇ ਸੂਏ ਬਾਈ ਆਪਾਂ ਨੂੰ ਦੀ ਪੰਦਰਾਂ ਕਿਲੋ ਦੀ ਚਵਾਈ ਦੱਸੀ ਆ ਬੰਦੇ ਨੇ, ਪੰਦਰਾਂ ਕਿਲੋ ਹੀ ਚੋਇਆ।
ਦੂਜੇ ਸੂਏ ਵੀਰ ਕਹਿੰਦੇ ਵੀ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਮੈਂਹ ਦਾ। ਆਪਣੇ ਨੇੜੇ ਪਿੰਡਾਂ ਦੀ ਮੈਂਹ ਆ, ਕੋਈ ਬਾਹਰੋਂ ਨਹੀਂ ਲਈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਧਾਰ ਦੀ ਚਵਾਈ ਦੀ ਪੋਲੀ ਹੈ ਵੀਰੇ?
ਬਾਈ ਜਮਾ ਚਵਾਈ ਦੀ ਪੋਲੀ ਸੌ ਦੀ ਸੌ ਬਾਈ।
ਚਵਾਈ ਦੀ ਵੀਰ ਕਹਿੰਦਾ ਪੋਲੀ ਹੈ, ਬਿਲਕੁਲ ਐਨ ਪੋਲਾ ਰੂੰ ਵਰਗਾ ਚੋਣਾ ਵੀਰੇ। ਖੋਲ ਦੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੱਲ ਦੀ ਸੂਈ ਹੈ ਵੀਰੇ?
ਕੱਲ ਸੂਈਆ ਬਾਈ, ਤੜਕੇ ਧਾਰਾਂ ਛੱਡੀਆਂ ਨੇ ਆਪਾਂ ਕੱਲੀਆਂ।
ਕੱਲ ਸਵੇਰ ਦੀ ਸੂਈ ਹੋਈ ਆ। ਵੀਰ ਕਹਿੰਦਾ ਬੋਹਲੋਂ ਬਿਲਕੁਲ ਖਾਲੀ ਆ, ਚਵਾਈ ਦੀਆਂ ਧਾਰਾਂ ਜੀਆਂ ਛੱਡੀਆਂ ਹੋਈਆਂ, ਤੁਹਾਨੂੰ ਆਪ ਨੂੰ ਹੀ ਪਤਾ ਕਿਉਂਕਿ ਵੱਡੀ ਮੈਂਹ ਹੈਗੀ, ਧਾਰਾਂ ਜੀਆਂ ਆਪਾਂ ਇਸ ਕਰਕੇ ਛੱਡ ਦਿੰਦੇ ਆ ਵੀ ਮੈਂਹ ਦਾ ਬਲੱਡ ਬਲੁੱਡ ਨਾ ਮੰਨ ਜੇ। ਥਣ ਲੇਵੇ ਦੀ ਬਿਲਕੁਲ ਸਾਫ਼, ਮਜ਼ਬੂਤ ਸਟਰਕਚਰ ਹੈ, ਵੱਡੇ ਕੱਦ ਕਾਠ ਦੇ ਵਿੱਚ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਰੇਟ ਵਾਜਬ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਰੇ ਇਹਦਾ ਕੀ ਹੋਊਗਾ ਵਾਜਬ ਜਿਹਾ ਰੇਟ?
ਇਹਦਾ ਇੱਕ ਪੈਂਤੀ ਬਾਈ।
ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ, ਮਾਣ ਤਾਂ ਚੋਂ ਵੀ ਹੋਊਗਾ ਇੱਕ ਲੱਖ ਪੈਂਤੀ ਹਜ਼ਾਰ ਚੋਂ, ਕੋਈ ਫਿਕਸ ਪ੍ਰਾਈਜ਼ ਨਹੀਂਗਾ। ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਦੋਸਤੋ ਤੁਹਾਨੂੰ ਇੱਕ ਗੱਲ ਦੱਸ ਦਈਏ, ਆਪਣਾ ਕੰਮ ਆ ਕੇਵਲ ਵੀਡੀਓ ਬਣਾਉਣਾ, ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਨਾ ਇਹ ਤੁਹਾਡਾ ਕੰਮ ਆ। ਸੂਈਆਂ ਸਵਾਈਆਂ ਮੱਝਾਂ ਨੇ, ਚੰਗੀ ਤਰ੍ਹਾਂ ਤਸੱਲੀ ਕਰਕੇ ਵੀਰ ਦੇ ਘਰੇ ਖਰੀਦਦਾਰੀ ਕਰ ਸਕਦੇ ਹੋਗੇ। ਵਾਜਬ ਜਿਹੇ ਰੇਟ ਕੀਤੇ ਨੇ ਵੀਰ ਨੇ, ਵੱਡੇ ਕੱਦ ਕਾਠ ਵਾਲੀਆਂ ਝੋਟੀਆਂ ਨੇਗੀਆਂ। ਵੀਰੇ ਆਹ ਜਿਹੜੀ ਦੂਜੇ ਨੰਬਰ ਤੇ ਕਿੰਨਾ ਕੁ ਦੁੱਧ ਦੇ ਦੂ ਐਤਕੀ?
ਜਿਹੜੀ ਆਹ ਬਾਈ ਤੇ ਪਰਲੀ,
ਹਾਂ, ਪਹਿਲੇ ਆ ਦੂਜੇ ਨੰਬਰ ਵਾਲੀ
ਇਹ ਬਾਈ ਸੋਲਾਂ ਕਿਲੋ ਦੁੱਧ ਦੇ ਸਕਦੀ ਆ ਵਿੱਚ ਬਾਈ, ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲ੍ਹਾ ਹੀ ਦੇਣਾ ਬਾਈ ਇਹਦੇ।
ਸੋਲਾਂ ਕਿਲੋ ਦੁੱਧ ਦੇ ਸਕਦੀ ਹੈ ਵੀਰ ਕਹਿੰਦਾ ਵੀ ਚੌਦਾਂ ਕਿਲੋ ਨਾਰਮਲ ਖੁਰਾਕ ਤੇ ਜ਼ਿਮੀਂਦਾਰਾਂ ਦੇ ਘਰੋਂ ਲਈ, ਉਹਨਾਂ ਨੇ ਦੱਸਿਆ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਨਾਰਮਲ ਖੁਰਾਕ ਤੇ ਚੋਇਆ ਹੋਇਆ, ਵੱਡੇ ਕੱਦ ਕਾਠ ਵਾਲੀਆਂ। ਪਹਿਲੇ ਨੰਬਰ ਵਾਲੀ ਦੇ ਇੱਕ ਲੱਖ ਤੇ ਪੰਜ ਹਜ਼ਾਰ, ਦੂਜੇ ਨੰਬਰ ਵਾਲੀ ਦਾ ਫਿਕਸ ਜਿਹਾ ਰੇਟ ਕੀ ਹੋਊਗਾ ਵੀਰੇ?
ਇੱਕ ਤੀਹ ਦੀ ਦੇ ਦਾਂਗੇ ਬਾਈ।
ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਮੋਬਾਈਲ ਨੰਬਰ ਵੀਰੇ ਵੀਡੀਓ ਦੇ ਵਿੱਚ ਫਿਰ ਬੋਲ।
ਉਨਾਨਵੇਂ ਛੇ ਤਿਰਾਸੀ ਜ਼ੀਰੋ ਸਤਾਹਠ ਚਾਲੀ ਬਾਈ, ਜ਼ੀਰੋ ਸਤਾਹਠ ਚਾਲੀ ਬਾਈ।
ਉਨਾਨਵੇਂ ਛੇ ਸੌ ਤਿਰਾਸੀ ਜ਼ੀਰੋ ਸਤਾਹਠ ਚਾਲੀ। ਤਾਜ਼ੀਆਂ ਸੂਈਆਂ ਝੋਟੀਆਂ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਆ ਜਾ ਓਏ।